ਕੀ ਨੰਬਰ ਲਖਵਿੰਦਰ ਸਿੰਘ ਮੇਰਾ ਨਾਮ ਜੀ ਜਿਹੜਾ ਪਿੰਡ ਹੈ ਜੀ ਬੰਡਾਲਾ ਜੀ ਗੁੰਨੋਵਾਲ ਹਵੇਲੀਆਂ ਬੰਡਾਲਾ ਗੱਲਬਾਤ ਕੀ ਹੋਈ ਜੜ ਤੁਹਾਡਾ ਬੱਚਾ ਲਾ ਗੱਲਬਾਤ ਜੀ ਮਤਲਬ ਬੱਚਾ ਸਾਡਾ ਸਕੂਲ ਗਿਆ ਸੀਗਾ ਤੇ ਉਥੇ ਅਲਾਉਡ ਨਹੀਂ ਆ ਫੋਨ ਤੇ ਉਹ ਫੋਨ ਲੈ ਕੇ ਗਿਆ ਤੇ ਨਿਸ਼ਾਨੇ ਸਿੱਖੀ ਸਕੂਲ ਐ ਕਡੂਰ ਸਾਹਿਬ ਤੇ ਟੀਚਰ ਨੇ ਉਹਦਾ ਮੋਬਾਈਲ ਜਮ੍ਹਾਂ ਕਰਕੇ ਸਾਨੂੰ ਨਾਲ ਦੀ ਨਾਲ ਹੀ ਕਾਲ ਕਰਤੀ ਤੇ ਉਹ ਬੱਚਾ ਬਾਅਦ ਵਿੱਚ ਜਦੋਂ ਛੁੱਟੀ ਨਹੀਂ ਫਿਰ ਘਰੇ ਨਹੀਂ ਆਇਆ ਕਿੰਨੇ ਦਿਨ ਇਹ ਤੇਈ ਤਰੀਕੇ ਦਾ ਲਾਪਤਾ ਜੀ ਲਾਸਟ ਵਾਰ ਕਿੱਥੇ ਦੇਖਿਆ ਗਿਆ ਬੱਚੇ ਨੂੰ ਲਾਸਟ ਵਾਰ ਨੌਨ ਵਾਲੇ ਪੁਲ ਤੇ ਦੇਖਿਆ ਗਿਆ ਸੀਸੀਟੀਵੀ ਕੈਮਰੇ 'ਚ ਉਸ ਤੋਂ ਬਾਅਦ ਕਿਤੇ ਨਹੀਂ ਦੇਖਿਆ ਗਿਆ ਜੀ ਪੁਲਿਸ ਨੇ ਮਾਮਲਾ ਦਰਜ ਕਰਾਇਆ ਹੈ ਪੁਲਿਸ ਨੇ ਮਾਮਲਾ ਦਰਜ ਕਰਵਾਤਾ ਹੈ ਇਨਵੈਸਟੀਗੇਸ਼ਨ ਦੀ ਅਪੀਲ ਕੀਤੀ ਹੈ ਲੇਕਿਨ ਅਜੇ ਇਨਵੈਸਟੀਗੇਸ਼ਨ ਸ਼ੁਰੂ ਹੋਈ ਨਹੀਂ ਕਾਰਨ ਕੀ ਲੱਗਦਾ ਕਿ ਬੱਚੇ ਦੇ ਮਨ 'ਚ ਡਰ ਬੈਹ ਗਿਆ ਜਾਂ ਵੈਸੇ ਹੀ ਜਾਂ ਡਰ ਬੈਠ ਗਿਆ ਜਾਂ ਮਤਲਬ ਇਨਸਲਟ ਫੀਲ ਕਰ ਗਿਆ ਐਸਾ ਕੁਝ ਹੋ ਸਕਦਾ ਹੈ ਹਾਂ ਕੁਸੀਂ ਫਿਰ ਅਲਗ-ਅਲਗ ਦੇ ਲੋਕ ਤੁਹਾਡੇ ਨਾਲ ਰਿਸ਼ਤਿਆਂ ਭਨ ਪ੍ਰਮਾਤ ਕਰ ਰਹੇ ਨੇ ਸਾਰੇ ਲੋਕ ਸਾਡੇ ਨਾਲ ਸਹਿਮਤ ਨਹੀਂ ਅਸੀਂ ਆਪਣੇ ਲੈਵਲ ਤੇ ਵੀ ਬਹੁਤ ਜਗ੍ਹਾ ਘੁੰਮ ਲਿਆ ਗੁਰਦੁਆਰੇ ਜਗ੍ਹਾ ਸਟੇਸ਼ਨਾਂ ਦੇ ਉੱਤੇ ਬੱਸ ਸਟਾਪ ਉੱਤੇ ਲੇਕਿਨ ਕਿਤੇ ਨਹੀਂ ਮਿਲੇ ਜੀ ਉਸ ਪ੍ਰਸ਼ਾਸਨ ਕਿੰਨੀ ਕਿ ਤੁਹਾਨੂੰ ਦੱਸਿਆ ਕਿੰਨੀ ਕੋਣਾਂ ਵੱਲੋਂ ਇਨਵੈਸਟੀਗੇਸ਼ਨ ਕੀਤੀ ਗਈ ਭਾਇਤਾ ਕੋਈ ਨਾਲ ਕੁਝ ਨਹੀਂ ਕੀਤਾ ਗਿਆ ਕੋਈ ਸੀਸੀਟੀ ਵੀ ਗਾਇਰਖੰਗਾ ਲਏ ਉਹਨਾਂ ਸੀਸੀਟੀ ਵੀ ਉਹਨਾਂ ਨੇ ਮੇਰੇ ਨਾਲ ਇੱਥੇ ਇੱਕ ਦੋ ਵੇਖੇ ਸਾਡੇ ਪਿੰਡ ਅੱਡੇ ਦੇ ਉੱਤੇ ਆ ਕੇ ਉਸ ਤੋਂ ਬਾਅਦ ਕੁਝ ਨਹੀਂ ਕੀ ਮੰਗ ਕੀ ਕਰਦੇ ਸੀ ਮੰਗ ਮੈਂ ਇਹ ਕਰਦਾ ਕਿ ਜੋ ਉਹਨ ਸੇਵਾ ਆਪਣੇ ਲੈਵਲ ਤੇ ਜੰਗੀ ਪੱਧਰ ਤੇ ਇਨਵੈਸਟੀਗੇਸ਼ਨ ਕਰੀ। ਕੀ ਨਾਮ ਹੈ ਜੀ? ਯਾਨਸੇ। ਕੀ ਗਲਤ ਕੀ ਹੋਈ ਹੈ ਤੁਹਾਡਾ ਖਾਲੀ ਗਾਵਾ ਕੋਈ ਨਹੀਂ ਸਕੂਲ ਹੀ ਗਿਆ ਛੇ ਘਰ ਗਏ। ਉਹ ਗਿਆ ਵਾਪਸ ਨਹੀਂ ਆ। ਇਹਨਾਂ ਸਮਾਂ ਸ਼ਾਮ ਆਪ ਕਾ ਹੋ ਗਈ। ਕਿਹੜਾ ਪਿੰਡ ਹੈ? ਸਾਡਾ ਮੇਨ ਬਨਾਰਾ ਗੁੰਮਾ ਵੇਣੀਆਂ ਬੈਠੀਆਂ ਪਿੰਡ ਹੈ। ਉਮਰ ਸੀ। ਉਹ 17 ਸਾਲ ਦੀ ਹੋ ਗਈ। ਕੀ ਲੱਗਦਾ ਹੈ ਕਿ ਕੀ ਲੱਗਦਾ ਬੱਚਾ ਜਿਹੜਾ ਕਿ ਡਰ ਕੇ ਵਾਪਸ ਨਹੀਂ ਆਇਆ ਜਾਂ ਕੀ ਗਲਤ ਹੈ? देखो जी डरिया या स्कूल में मीट मैड में पेन मैल फड़ लिया बच्चा डर गया वा मुझे वापस नहीं आया घर साढ़े अभी बहुत परेशान है परिवार बहुत दुखी है अं साड़ी छेटी छेटी हम बच्चा वापस आ जाए करे बच्चा हड़ा वापस मांगे हो कर दो हड़ा बच्चा वह जो भी होगा नाम बचाए बच्चा लिया हड़ा हम दस देवे